ਪਰ ਜਦੋਂ ਆਪਾਂ ਗੱਲਾਂ ਜਾ ਕੇ ਦਿੱਲੀ ਵਾਲੀ ਕਾਂਗਰਸ ਦਾ ਮੌਕਾ ਦੇ ਦਿੰਦੇ ਆ ਤੇ ਹੁਣ ਝਾੜੂ ਵਾਲਾ ਦੇਤਾ ਬਰਬਾਦ ਕਰ ਦਿੰਦੇ ਆ ਪੰਜਾਬ ਪੰਜ ਸਾਲ ਇਕੱਲਾ ਰਾਜ ਕਰਦੇ ਆ ਸੇਵਾ ਨਹੀਂ ਰਾਜ ਕਰਨ ਨੂੰ ਲੁੱਟਣ ਆਉਂਦੇ ਇੱਥੇ ਐ ਸੂਬੇ ਨੂੰ ਜਿਵੇਂ ਅੰਗਰੇਜ਼ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਤੇ ਸਾਰਾ ਖਜ਼ਾਨਾ ਲੈ ਕੇ ਤੇ ਆਪਣੇ ਮੁਲਕ ਲੈ ਜਾਂਦੇ ਸੀ ਉਵੇਂ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਕजरीवाल ਵਾਲੀ ਆਮ ਆਦਮੀ ਪਾਰਟੀ ਆ ਗਾਂਧੀ ਪਰਿਵਾਰ ਦੀ ਕਾਂਗਰਸ ਹੈ ਭਾਵੇਂ ਆਪੀ ਜੀਪੀ ਹੁਣ ਹੈ ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਦੀ ਕਿਸਾਨੀ ਨਹੀਂ ਥੋੜੀ ਗਰੀਬ ਦੀ ਸਮੱਸਿਆ ਨਹੀਂ ਉਹ ਇੱਥੇ ਆਉਂਦੇ ਐ ਰਾਜ ਕਰਨ ਵਾਸਤੇ ਕਿ ਕਿਸੀਂ ਬਹੁਤ ਵੱਡੀ ਇੱਕ ਸੂਬੇ ਤੇ ਕਬਜ਼ਾ ਹੁ ਕਰ ਲਿਆ ਜੇ ਆਪਾਂ ਕਬਜ਼ਾ ਕਰਾਉਣਾ ਹੈ ਤੂੰ ਸਾਡੇ ਸਾਹਮਣੇ ਸ਼ੰਭੂ ਜੀ ਹੋਇਆ ਸਾਡੇ ਸਾਹਮਣੇ ਕਿਵੇਂ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ ਕਿਵੇਂ ਗਰੀਬ ਨੂੰ ਇੱਥੇ ਅੱਜ ਸਾਰੀ ਸਹੂਲਤਾਂ ਆਟਾ-ਦਾਲ ਵੀ ਬੰਦ ਹੈ, ਝਗਨਵੀ ਬੰਦ ਹੈ, ਪੈਨਸ਼ਨ ਹੀ ਬੰਦ ਹੈ। ਆ ਜਿਹੜਾ ਭਗਵੰਤ ਮਾਨ ਇਹ ਉੱਥੇ ਫਿਕਰ ਨਹੀਂ ਪੰਜਾਬ ਦਾ ਕੇਜਰੀ ਵਾਲ ਨੂੰ ਬਚਾਉਣ ਨੂੰ ਫਿਰਦਾ ਹੈ। ਉਹ ਜੋ ਕੁਝ ਦਿੱਲੀ ਵਾਲੀਆਂ ਕਹਿਨੀਆਂ ਉਹ ਕਰਦੇ ਆ। ਥੋੜੀ ਆਪਣੀ ਪਾਰਟੀ ਹੈ ਜਿਹੜਾ 100 ਸਾਲ ਦਾ ਇਤਿਹਾਸ ਹੈ। ਥੋੜੀ ਥੋੜੀ ਵਾਸਤੇ ਲੜਦੀ ਹੈ, ਕਿਸਾਨੀ ਵਾਸਤੇ ਲੜਦੀ ਹੈ, ਗਰੀਬ ਵਾਸਤੇ ਲੜਦੀ ਹੈ, ਵਪਾਰੀ ਵਾਸਤੇ ਲੜਦੀ ਹੈ, ਪੰਜਾਬ ਵਾਸਤੇ ਲੜਦੀ ਹੈ। ਹੁਣ ਫੈਸਲਾ ਤੁਸੀਂ ਕਰਨਾ ਹੈ। ਇਹ ਤੁਸੀਂ ਪੰਜਾਬ ਦੀ ਆਵਾਜ਼ ਰੱਖਣੀ ਹੈ ਜਾਂ ਬੰਦ ਕਰਨੀ ਹੈ ਜੇ ਪਾਰਲੀਮੈਂਟ ਜੇ ਤੁਸੀਂ ਦੇਖੋ ਪਾਰਲੀਮੈਂਟ ਵਿੱਚ ਆਮ ਆਦਮੀ ਪਾਰਟੀ ਦੀ ਐਮਪੀਸੀ ਤੇ ਕਾਂਗਰਸ ਦੇ ਕਿੰਨੇ ਐਮਪੀਸੀ ਜਦੋਂ ਕੋਈ ਸਮੱਸਿਆ ਪੰਜਾਬ ਦੀ ਆਉਂਦੀ ਕਿਸਾਨੀ ਦੀ ਆਉਂਦੀ ਗਰੀਬ ਦੀ ਆਉਂਦੀ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਤੇ ਇਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਪਾਰਲੀਮੈਂਟ ਸਿਮਰਤ ਕੌਰ ਬਾਦਲ ਲੜਦੀ ਸੀ ਆ ਕਾਂਗਰਸੀ ਕਿਤੇ ਲੜਦੇ ਸੀ ਚੁੱਪ ਕਰਕੇ ਬਹਿੰਦੇ ਸੀ ਸੰਘਾੜ ਕਸਾਨੀ ਸੰਘਰਸ਼ ਦੇ ਵਿੱਚ ਅੰਦਰ ਹਾਲ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜੇ ਕੋਈ ਆਵਾਜ਼ ਉਠਾਈ ਲੜਾਈ ਲੜੀ ਤੁਹਾਡੇ ਅਕਾਲੀ ਦਲ ਨੇ ਨਾ ਕਾਂਗਰਸ ਨੇ ਤੇ ਨਾ ਦੂਜਿਆਂ ਨੇ ਐਸ ਕਰਕੇ ਆਪਣੀ ਪਾਰਟੀ ਨੂੰ ਬਚਾ ਲਓ ਆ ਤੁਹਾਡੀ ਫੌਜ ਹੈ ਕੌਮ ਦੀ ਫੌਜ ਹੈ ਪੰਥ ਦੀ ਫੌਜ ਹੈ ਪੰਜਾਬੀਆਂ ਦੀ ਫੌਜ ਹੈ ਜੇ ਤੁਹਾਡੀ ਫੌਜ ਤਖੜੀ ਹੈ ਤੁਹਾਡੇ ਤੇ ਕੋਈ ਹਮਲਾ ਨਹੀਂ ਕਰ ਸਕਦਾ ਅੱਜ ਤੁਸੀਂ ਆਪਣੀ ਕਮਜ਼ੋਰ ਕਰ ਦਿੱਤੀ ਤੁਹਾਡੀ ਦਿੱਲੀ ਸਿੱਖ ਆਪਣੇ ਐਸਜੀਪੀਸੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨਾਂ ਨੇ ਤੋੜਤੀ ਗੁਰਸਾਬ ਤੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ ਕੀ ਤੁਸੀਂ ਹੁਣ ਪੰਜਾਬ ਦੇ ਘਰ ਘਰ ਤੇ ਕਬਜ਼ਾ ਕਰਾਉਣਾ ਹੈ ਜੇ ਇਕੱਠੇ ਨਾ ਹੋਏ ਤੁਹਾਡਾ ਆਪਣਾ ਸੁਪਾ ਤੁਹਾਡਾ ਆਪਣਾ ਘਰ ਹੈ ਤੇ ਬਾਹਰ ਲਿਆ ਕੇ ਰਾਜ ਕਰਨਗੇ ਫੈਸਲਾ ਤੁਹਾਡੇ ਹੱਥ ਹੈ ਜੇ ਤੁਸੀਂ ਨਾ ਇਕੱਠੇ ਹੋਏ ਇੱਕ ਟੱਡੇ ਥੱਲੇ ਨਾ ਇਕੱਠੇ ਹੋਏ ਫਿਰ ਜ਼ੁਮਵਾਰੀ ਤੁਹਾਡੀ ਹੈ ਨੁਕਸਾਨ ਅਗਲੀ ਪੀੜ੍ਹੀਆਂ ਦਾ ਤੁਸੀਂ ਕਰਦੋਗੇ ਐਸ ਕਰਕੇ ਆਓ ਸਾਰੇ ਪੰਜਾਬੀਆਂ ਨੂੰ ਖਾਸ ਪੰਥ ਨੂੰ ਬੇਨਤੀ ਕਰਦਾ ਥੋਡੀ ਆਪਣੀ ਮਾਪਾਰਟੀ ਥੋਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਬੁਰਗਾ ਥੋਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇਖ ਕੇ ਖੜੀ ਕੀਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੀ ਨੂੰ ਤਕੜਾ ਕਰ ਦਿਓ 13 ਨਹੀਂ 13 ਸਿੱਧਾ ਜਿਤਾ ਦਿਓ ਤੁਸੀਂ ਦੇਖੋ ਕਿ ਕਿੰਨੀ ਵੱਡੀ ਆਵਾਜ਼ ਥੋਡੀ ਪਾਰਲੀਮੈਂਟ ਚ ਹੋਊਗੀ ਤੇ ਦੇਸ਼ ਹੋਊਗੀ ਫੈਸਲਾ ਕਰਨੋ ਕਿ ਪੰਜਾਬ ਵਿੱਚ ਨਾ ਅਸੀਂ ਝਾੜੂ ਰਹਿਣ ਦੇਣਾ ਨਾ ਕਾਂਗਰਸ ਦਾ ਖੂਨੀ ਪੰਜਾ ਰਹਿਣ ਦੇਣਾ ਨਾ ਕਮਲ ਦਾ ਫੁੱਲ ਉਗਣ ਦੇਣਾ ਇੱਥੇ ਰਹੂਗੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਰੋੜ ਹਲਕੇ ਵਾਲਿਆਂ ਦਾ ਸਮੁੱਚੀ ਲੀਡਰਸ਼ਿਪ ਦਾ ਵਰਕਰ ਸਰਬਾਨ ਦਾ ਮੈਂ ਧੰਨਵਾਦ ਕਰਦਾ ਤੇ ਨਾਲੇ ਤੁਹਾਡੇ ਹਲਕਾ ਚਾਰਜ ਪਵਿੰਦਰ ਜੀ ਦਾ ਸਾਰਿਆਂ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਤੇ ਤੁਹਾਨੂੰ ਕਹਿਣਾ ਚਾਹਣਾ ਕਿ ਹੁਣ ਡੇਢ ਦੋ ਮਹੀਨੇ ਰਹਿ ਗਏ ਆ ਜੰਗ ਸ਼ੁਰੂ ਹੋ ਗਈ ਹੈ ਜਿੱਤ ਕੇ ਫੋਟਜਣਾ ਆਉਣਾ ਤੇ ਆਪਣੇ ਪੰਜਾਬ ਨੂੰ ਬਚਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ